ਸ਼ਰਨ ਤੁਹਾਰੀ। ਸਤਿਗੁਰ ਆਇਓ, ਸਤਿਗੁਰ ਆਇਓ, ਸਤਿਗੁਰ ਆਇਓ, ਸ਼ਰਨ ਤੁਹਾਰੀ। ਵਾਹਿਗੁਰੂ।
ਘੁੰਮ ਜਾਓ ਜੀ, ਮੌਕੇ ਇੱਧਰ ਨੂੰ ਘੁੰਮ ਜਾਓ। ਘੁੰਮ ਜਾਓ ਜੀ ਮਾੜਾ ਜਿਹਾ।
ਮੈਮ,
ਯੈਸ, ਇੱਧਰ ਘੁੰਮ ਜਾਓ ਪਲੀਜ਼। ਹਾਂਜੀ ਮੈਮ।
ਸਤਿਗੁਰ ਕੇ ਪਾਸ, ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤਿਸ ਸੇਵਕ ਕੇ ਕਾਰਜ ਰਾਸ, ਮਨ ਬੇਚੈਨ ਸਤਿਗੁਰ ਕੇ ਪਾਸ, ਸਤਿਗੁਰ ਕੇ ਪਾਸ। ਮਨ ਬੇਚੈਨ ਸਤਿਗੁਰ ਕੇ ਪਾਸ, ਸਤਿਗੁਰ ਕੇ ਪਾਸ। ਤਿਸ ਸੇਵਕ ਕੇ ਕਾਰਜ ਰਾਸ, ਤਿਸ ਸੇਵਕ ਕੇ ਕਾਰਜ ਰਾਸ, ਮਨ ਬੇਚੈਨ ਸਤਿਗੁਰ ਕੇ ਪਾਸ, ਸਤਿਗੁਰ ਕੇ ਪਾਸ। ਗੁਰ ਕੀ ਆਗਿਆ ਮਨ ਮੈਂ ਸਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਗੁਰ ਕੀ ਆਗਿਆ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ, ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ, ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ, ਸਤਿਗੁਰ ਹੋਏ ਦਿਆਲ ਨ ਕਬਹੂ। ਵਾਹਿਗੁਰੂ।
ਇੱਕ ਮਿੰਟ, ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ ਯਾਰ, ਪਿੱਛੇ ਹੋ ਜਾਓ। ਰਿਕੁਐਸਟ ਹੈ, ਪਿੱਛੇ ਹੋ ਜਾਓ, ਫਰੇਮ ਬਣ ਜੂ ਵਧੀਆ।
ਨਾਮ ਜਪਾਵੇ। ਆਪਣੇ ਸੇਵਕ ਕੀ ਆਪੇ ਰਾਖੈ, ਆਪ ਨਾਮ ਜਪਾਵੇ, ਆਪ ਨਾਮ ਜਪਾਵੇ, ਆਪ ਨਾਮ ਜਪਾਵੇ, ਆਪੇ ਨਾਮ ਜਪਾਵੇ। ਜਹ ਜਹ ਕਾਜ ਕਿਰਤ ਸੇਵਕ ਕੀ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਤਹਾਂ ਤਹਾਂ ਉਠ ਧਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪ ਨਾਮ ਜਪਾਵੇ, ਆਪ ਨਾਮ ਜਪਾਵੇ। ਸੇਵਕ ਕੋ ਨੇਕ ਕੀ ਹੋਏ ਦਿਖਾਵੇ।
ਤੁਸੀਂ ਬੈਠੇ ਹੋ ਠੰਡਾ, ਤੁਹਾਨੂੰ ਪਿਆ ਦਿੰਦੇ ਆ ਬਦਾਮ, ਤੁਸੀਂ ਖਾਣੇ ਆ ਸਾਰੇ।
ਤੁਸੀਂ ਮੈਂ ਸਾਈਡ ਤੇ ਆ ਜਾਂਦਾ, ਤੁਸੀਂ ਬੈਠੋ। ਆਜੋ ਆਜੋ ਮੈਡਮ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਚਲੋ ਆਹ ਕਰਾ ਲਓ। ਲਓ, ਬੈਠੋ ਜੀ, ਬੈਠੋ। ਸ਼ਾਬਾਸ਼। ਕੋਈ ਗੱਲ ਨਹੀਂ ਮੈਡਮ, ਮੈਡਮ ਕੋਈ ਗੱਲ ਨਹੀਂ, ਠੀਕ, ਵੈਰੀ ਗੁੱਡ।
ਬੋਲੇ ਸੋ ਨਿਹਾਲ।
ਤੁਸੀਂ ਕਰਾਓ, ਤੁਸੀਂ ਕਰਾਓ, ਇੱਕੋ ਹੀ ਗੱਲ ਆ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਬੈਠਾ ਕਲੈਪਿੰਗ ਹੋਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਅੰਜੂ ਜੀ,
ਹਾਂਜੀ, ਪ੍ਰਧਾਨ ਬਣੇ ਹੋ।
ਪਹਿਲਾਂ ਤਾਂ ਮੈਂ ਮੈਡਮ ਅਨਮੋਲ ਗਗਨ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਰੱਖ ਕੇ ਅ, ਪ੍ਰਧਾਨ ਦਾ ਨਾਮ ਇਹਨਾਂ ਨੇ ਮੇਰਾ ਰੱਖਿਆ। ਬਾਕੀ ਮੈਂ ਸਾਰੇ ਐਮਸੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ ਚੁਣਿਆ, ਇਹਨਾਂ ਨੇ ਮੇਰੇ ਤੇ ਭਰੋਸਾ ਦਿਖਾਇਆ। ਤੇ ਹੁਣ ਮੈਂ ਅ, ਤੁਹਾਨੂੰ ਸਾਰਿਆਂ ਨੂੰ, ਖਰੜ ਸ਼ਹਿਰ ਨੂੰ ਪੂਰਾ ਭਰੋਸਾ ਦਿੰਦੀ ਹਾਂ ਕਿ ਅਸੀਂ ਇੱਕ ਟੀਮ ਬਣ ਕੇ ਮੈਡਮ ਦੀ ਰਹਿਨੁਮਾਈ ਦੇ ਵਿੱਚ ਹੀ ਪੂਰੇ ਸ਼ਹਿਰ ਦਾ ਵਿਕਾਸ ਕਰਾਂਗੇ। ਜਿਹੜੇ ਵੀ ਕੰਮ ਅ, ਨਹੀਂ ਹੋਏ, ਮੀਟਿੰਗਸ ਹੀ ਨਹੀਂ ਸੀ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਇਸ ਕਰਕੇ ਕੰਮ ਪਿਛੜਦੇ ਗਏ। ਐਸਟੀਮੇਟ ਪਾਸ ਹੋਣਗੇ ਮੀਟਿੰਗ ਦੇ ਵਿੱਚ ਤਾਂ ਹੀ ਕੰਮ ਚੱਲਦਾ ਸ਼ਹਿਰ ਦਾ, ਤੇ ਉਹ ਚੀਜ਼ ਦੀ ਸਮਝ ਦੀ ਘਾਟ ਸੀ।
ਪੰਦਰਾਂ ਦਿਨ ਬਾਅਦ ਮੀਟਿੰਗ ਰੱਖਾਂਗੇ ਅਸੀਂ, ਪੰਦਰਾਂ ਦਿਨ ਬਾਅਦ,
ਹੁਣ ਅਸੀਂ ਮੀਟਿੰਗਸ ਰੱਖਾਂਗੇ, ਹਰ ਮਹੀਨੇ ਦੋ ਦੋ ਮੀਟਿੰਗਸ ਰੱਖਾਂਗੇ, ਤੇ ਜਿਹੜੇ ਜਿਹੜੇ ਕੰਮ ਹੈ ਐਮਸੀਆਂ ਸਾਹਿਬਾਨਾਂ ਨੂੰ ਸਾਰਿਆਂ ਕਵਾਂਗੇ ਥੋੜ੍ਹੇ ਥੋੜ੍ਹੇ ਕੰਮ ਪਵਾਈ ਚੱਲੋ ਹਰ ਮੀਟਿੰਗ ਦੇ ਵਿੱਚ, ਤਾਂ ਕਿ ਸਮੂਥਲੀ ਕੰਮ ਸ਼ਹਿਰ ਦਾ ਚੱਲਦਾ ਰਹੇ।
ਹਰ ਮਹੀਨੇ ਦੋ ਮੀਟਿੰਗ।
ਨਿੱਜਰ ਨਿੱਜਰ ਰੋਡ ਦਾ ਸਭ ਤੋਂ ਪਹਿਲਾਂ ਕਰ।
ਮੈਮ ਮੈਮ ਮੈਮ
ਮੇਜਰ ਰੋਡ, ਠੀਕ
ਇੱਕ
ਇੱਕ ਇੱਕ
ਹੈ।
ਸਵਾਲ ਲੈ ਲਓ।
ਇੱਕ ਮੁੱਦਾ ਹੋਰ ਵੀ ਬਹੁਤ।
ਅੱਜ ਸਾਡੇ ਮੈਡਮ ਅੰਜੂ ਚੰਦਰ ਜੀ ਨੂੰ ਅਸੀਂ ਪ੍ਰਧਾਨ ਦੀ ਜਿਹੜੀ ਕੁਰਸੀ ਦਾ ਉਹ ਚਾਰਜ ਦਿੱਤਾ। ਅੱਜ ਸਾਡੇ 'ਚ ਸਾਡੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਆ ਕੇ ਇਹਨਾਂ ਨੂੰ ਚਾਰਜ ਦੇ ਕੇ ਗਏ ਆ। Local body minister doctor Ravjot ji ਇਹਨਾਂ ਨੂੰ ਚਾਰਜ ਦੇ ਕੇ ਗਏ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਅੱਜ ਅੰਜੂ ਚੰਦਰ ਜੀ ਨੇ ਇਹ ਜਿਹੜੀ ਜ਼ਿੰਮੇਵਾਰੀ ਹੈ ਆਪਣੀ ਸੰਭਾਲੀ ਹੈ ਤੇ ਸਾਨੂੰ ਬੇਹੱਦ ਜਿਹੜੀਆਂ ਉਮੀਦਾਂ ਨੇ, ਜਿਸ ਉਮੀਦ ਦੇ ਨਾਲ ਅੰਜੂ ਚੰਦਰ ਜੀ ਨੂੰ ਇਹ ਜ਼ਿੰਮੇਵਾਰੀ ਸੰਭਾਲੀ ਗਈ ਹੈ, ਉਸ ਉਮੀਦ ਉੱਤੇ ਇਹ ਖਰੇ ਉਤਰਨਗੇ।
ਅੱਜ ਕੋਈ ਜਿਹੜਾ ਕਜੌਲੀ ਵਾਲਾ ਰਸਤਾ ਦਾ ਮੈਂ ਖੜਦਾ ਸਕੂਲ ਵੀ ਖੜਿਆ, ਇਹਨਾਂ ਨੂੰ ਕਿਵੇਂ ਤਰਜੀਹ ਦੋਗੇ? ਬਹੁਤ ਇਹਦੀ ਅੱਧਾ ਹੀ ਪੈਂਡਿੰਗ
ਕਿਹੜੇ ਕੰਮ ਲੈ ਕੇ ਚੱਲ ਰਹੇ ਹੋ ਅੱਠ ਮਹੀਨਿਆਂ ਵਿੱਚ, ਕਿਵੇਂ ਸਰ ਕਰੋਗੇ ਮੰਦਰ?
ਦੇਖੋ, ਨਹੀਂ ਅੱਠ ਮਹੀਨੇ ਨਹੀਂ ਹੈਗੇ, ਐਮਐਲਏ ਦੇ ਤਾਂ ਬਹੁਤ ਟਾਈਮ ਪਿਆ।
ਨਹੀਂ ਨਹੀਂ, ਅਸੀਂ ਸੌਰੀ, ਐਮਸੀ
ਦੇਖੋ, ਅੱਜ ਹੁਣ ਤੋਂ ਬਾਅਦ ਜਿਹੜੇ ਮੈਨੂੰ ਉਮੀਦ ਹੈ ਵੀ ਪ੍ਰਧਾਨ ਨੇ ਉਹ ਆਮ ਆਦਮੀ ਪਾਰਟੀ ਦੇ ਹੀ ਬਣਨਗੇ।
ਖਰੜ ਐਮਸੀ।
ਤੇ ਦੇਖੋ, ਜਿੰਨਾ ਸਮਾਂ ਹੈਗਾ ਹੁਣ ਕੀ ਹੌਲੀ ਹੌਲੀ ਸਾਡੇ ਕੋਲ ਜ਼ਿੰਮੇਵਾਰੀ ਆ ਗਈ ਹੈ। ਖਰੜ ਦਾ ਕੋਈ ਵੀ ਨੁਮਾਇੰਦਾ, ਖਰੜ ਦੀ ਕਿਸੇ ਐਮਸੀ ਸਾਹਿਬਾਨ ਨੇ, ਖਰੜ ਦੇ ਕਿਸੇ ਵੀ ਨਾਗਰਿਕ ਨੇ ਇੱਕ ਵੀ ਕੰਮ ਮੂੰਹੋਂ ਕੱਢਿਆ ਕਿ ਸਾਨੂੰ ਆਪਣੇ ਵਾਰਡ ਵਿੱਚ ਆਹ ਚੀਜ਼ ਚਾਹੀਦੀ ਹੈ ਜਾਂ ਸਾਡੇ ਵਾਰਡ ਦੇ ਵਿੱਚ ਆਹ ਕੰਮ ਗਲਤ ਹੋ ਰਿਹਾ, ਸਹੀ ਹੋ ਰਿਹਾ, ਉਸ ਉੱਤੇ ਅਸੀਂ ਉਸੇ ਵੇਲੇ ਪਹਿਰਾ ਦੇਵਾਂਗੇ। ਅਸੀਂ ਸਾਡੇ ਕੰਮ ਹੁਣ ਖਰੜ ਦੇ ਕੰਮ ਕਰਨ ਵਿੱਚ ਕੋਈ ਵੀ ਅੜਿੱਕਾ ਨਹੀਂ ਹੈ। ਪਹਿਲਾਂ ਅੜਿੱਕੇ ਸੀਗੇ, ਪਹਿਲਾਂ ਸਿਆਸਤ ਹੁੰਦੀ ਸੀ, ਸਿਆਸਤ ਦੇ ਚੱਕਰ ਦੇ ਵਿੱਚ ਲੋਕਾਂ ਦੇ ਕੰਮ ਰੁਕਦੇ ਸੀ। ਹੁਣ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੋਈ ਵੀ ਅੜਿੱਕਾ ਨਹੀਂ ਹੈ। ਸਾਲ ਬਹੁਤ ਹੁੰਦਾ ਹੈ ਕੰਮਾਂ ਦੀ ਰਫ਼ਤਾਰ ਨੂੰ ਤੇਜ਼ ਕਰਨ ਲਈ, ਸਾਰੇ ਜਿਹੜੇ ਕੰਮਾਂ ਦੇ ਟੈਂਡਰ ਉਹ ਲੱਗ ਜਾਣੇ ਆ ਤੇ ਆਲਰੇਡੀ ਮੇਰੇ ਖਿਆਲ 'ਚ ਹੁਣ ਤਰਤਾਲੀ ਕਰੋੜ ਦੇ ਕੰਮ ਪਾਸ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਪਾਸ ਹੋਣਗੇ ਉਹ ਵਿਲੱਖਣ ਹੋਣਗੇ। ਉਹਦੇ ਵਿੱਚ ਸ਼ਹਿਰ ਦੇ ਉਸ ਉਸ ਵਿੱਚ ਸ਼ਹਿਰ ਦੇ ਜਿਹੜੇ ਕੰਮ ਉਹੋ ਜਿਹੇ ਪਾਏ ਜਾਣਗੇ ਜਿਹੜੇ ਲੰਬਾ ਟਾਈਮ ਸ਼ਹਿਰ ਨੂੰ ਆਮਦਨ ਦੇਣਗੇ। ਅਸੀਂ ਪਲਾਨ ਕਰ ਰਹੇ ਹਾਂ ਕੋਈ ਇਹੋ ਜਿਹੀ ਥਾਂ ਖਰੜ ਦੇ ਵਿੱਚ ਲੱਭੀ ਜਾਵੇ ਜਿਹਦੇ 'ਤੇ ਇੱਕ ਸੁਪਰ ਮਾਰਕੀਟ ਕ੍ਰੀਏਟ ਕੀਤੀ ਜਾਵੇ, ਜਿੱਥੋਂ ਸਾਰੀ ਉਮਰ ਖਰੜ ਕਮੇਟੀ ਨੂੰ ਆਮਦਨ ਆਵੇ। ਹੁਣ ਪਾਣੀ ਪਾਣੀ ਦਾ ਵਰਖਾ ਦਾ ਮੌਸਮ ਹੈ ਤੇ ਹੁਣ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਊਗੀ, ਵੈਸੇ ਤਾਂ ਸੀਵਰੇਜ ਪੈ ਹੀ ਰਿਹਾ, ਤਿੰਨ ਨਵੇਂ ਐਸਟੀਪੀ ਪੈ ਰਹੇ ਨੇ ਤਕਰੀਬਨ, ਜਿਨ੍ਹਾਂ ਦੀ ਲਾਗਤ ਪੰਤਾਲੀ ਕਰੋੜ ਰੁਪਇਆ ਹੈ। ਤੇ ਕਜੌਲੀ ਵਾਟਰ ਦਾ ਵੀ ਜਿਹੜੀ ਤੁਸੀਂ ਪੁਆਇੰਟ ਰੱਖ ਰਹੇ ਸੀ, ਕਜੌਲੀ ਵਾਟਰ ਦਾ ਪਿਛਲੇ ਦਿਨੀ ਟੈਂਡਰ ਲੱਗ ਗਿਆ, ਓਪਨ ਹੋ ਗਿਆ, ਕੰਮ ਗਰਾਊਂਡ ਉੱਤੇ ਹੁਣ ਸ਼ੁਰੂ ਹੋ ਰਿਹਾ। ਉਹਦਾ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਦਘਾਟਨ ਕਰਾਂਗੇ। ਤੇ ਉਹਦੇ ਵੀ ਅਸੀਂ ਦੇਖ ਰਹੇ ਹਾਂ ਵੀ ਮੇਰੇ ਖਿਆਲ ਉਹ ਕੁਰਾਲੀ ਤੱਕ ਜਿਹੜੀ ਉਹਦੀ ਸਪਲਾਈ ਆ ਪਾਣੀ ਦੀ, ਉਹ ਜਾਣੀ ਆ। ਬਹੁਤ ਹੱਦ ਤੱਕ ਉਹਦੇ ਨਾਲ ਰਾਹਤ ਮਿਲਣੀ ਆ ਸ਼ਹਿਰ ਨੂੰ। ਬਹੁਤ ਸਾਰੇ ਟਿਊਬਵੈੱਲ ਜਿਹੜੇ ਆਲਰੇਡੀ ਲੱਗੇ ਨੇ, ਪਰ ਹੁਣ ਜਿਹੜੀ ਅਸੀਂ ਪਲੈਨਿੰਗ ਕਰਾਂਗੇ ਖਰੜ ਸ਼ਹਿਰ ਦੇ ਵਾਸਤੇ, ਉਹ ਅਸੀਂ ਕੰਮ ਕਰਕੇ ਹੀ ਦਿਖਾਉਣੇ ਆ। ਖਰੜ ਸ਼ਹਿਰ ਦੀਆਂ ਪ੍ਰੋਪਰ ਰੋਡਸ, ਖਰੜ ਸ਼ਹਿਰ ਦਾ ਪ੍ਰੋਪਰ ਸੀਵਰੇਜ, ਹਰ ਵਾਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਪਈ ਹੈ ਉੱਥੇ ਪਾਰਕ ਬਣਾਇਆ ਜਾਊਗਾ। ਖਰੜ ਸ਼ਹਿਰ ਦੇ ਵਿੱਚ ਅਸੀਂ ਇੱਕ ਸ਼ਾਨਦਾਰ ਮਲਟੀ ਸਟੇਡੀਅਮ, ਜਿੱਥੇ ਪੰਜਾਬ ਪੱਧਰੀ ਟੂਰਨਾਮੈਂਟ ਹੋਣ, ਸਾਰੀਆਂ ਗੇਮਾਂ ਦਾ ਇੱਕ ਸਟੇਡੀਅਮ ਬਣਾਉਣ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ। ਇੱਕ ਵੱਡੀ ਮਾਰਕੀਟ ਖੜ੍ਹੀ ਕਰਨ ਦੀ ਤਿਆਰੀ ਕਰ ਰਹੇ ਹਾਂ, ਜਿੱਥੋਂ ਪੂਰੀ ਟਰਾਈ ਸਿਟੀ ਤੋਂ ਬੱਚੇ ਇੱਕ ਫੇਮਸ, ਜਿਵੇਂ ਲਾਹੌਰ ਮਾਰਕੀਟ ਫੇਮਸ ਸੀ, ਉਸ ਤਰੀਕੇ ਖਰੜ ਦੀ ਮਾਰਕੀਟ ਦੇ ਵਿੱਚ ਆਉਣ, ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ। ਸੋ ਇਹੋ ਬਹੁਤ ਸਾਰੇ ਅਸੀਂ ਸੀਨੀਅਰ ਸਿਟੀਜ਼ਨ ਹੋਮ, ਮੇਰੇ ਇਲੈਕਸ਼ਨ ਤੋਂ ਪਹਿਲਾਂ ਮੈਂ ਪੂਰੇ ਤਿੰਨ ਸਾਲਾਂ ਦਾ ਕਹਿ ਰਹੀ ਹਾਂ ਕਿ ਇੱਕ ਸੀਨੀਅਰ ਸਿਟੀਜ਼ਨ ਹੋਮ, ਕਿਉਂਕਿ ਇਹਨਾਂ ਦੀ ਡਿਮਾਂਡ ਹੈ ਸ਼ਹਿਰ ਦੇ ਵਿੱਚ, ਉਹ ਵੀ ਅਸੀਂ ਜਿਹੜਾ ਹੁਣ ਜਗ੍ਹਾ ਲੱਭ ਕੇ ਉਹਦੇ ਤੇ ਵੀ ਕੰਮ ਸ਼ੁਰੂ ਕਰਾਂਗੇ। ਸੋ ਇਹੋ ਜਿਹੇ ਪ੍ਰੋਜੈਕਟ ਖੇਡਾਂ ਦੇ ਲਈ, ਇੱਕ ਸਾਡਾ ਬਹੁਤ ਟਾਈਮ ਦਾ ਇੱਕ ਕਮਿਊਨਿਟੀ ਸੈਂਟਰ, ਸ਼ਾਨਦਾਰ ਕਮਿਊਨਿਟੀ ਸੈਂਟਰ ਹੈ ਜਿਹਦਾ ਕੰਮ ਰੁਕਿਆ ਹੋਇਆ। ਮੇਰੇ ਖਿਆਲ 'ਚ ਈਓ ਸਾਹਿਬ ਕਿੱਥੇ ਬੈਠੇ ਨੇ? ਉਹਦੇ ਨਾਲ ਅੱਸੀ ਲੱਖ ਦੇ ਜਿਹੜੇ ਕੰਮ ਨੇ ਉਹ ਰਹਿ ਗਏ ਆ, ਬਾਕੀ ਉਹ ਵਿੱਚ ਹੀ ਇੱਧਰ ਉੱਧਰ ਕਰਕੇ ਸਾਰਾ ਕੀਤਾ ਹੋਇਆ ਸੀ। ਅਸੀਂ ਉਹ ਜਿਹੜੇ ਕੰਮ ਨੇ, ਉਹ ਕਮਿਊਨਿਟੀ ਸੈਂਟਰ ਦਾ ਕੰਮ ਆ, ਉਹ ਇਸੇ ਸਾਲ ਦੇ ਵਿੱਚ ਪੂਰੀ ਕਰਕੇ ਲੋਕਾਂ ਨੂੰ ਸਮਰਪਿਤ ਕਰ ਦੇਵਾਂਗੇ, ਜਿੱਥੇ ਉਹ ਆਰਾਮ ਨਾਲ ਆਪਣੇ ਫੰਕਸ਼ਨ, ਵਿਆਹ ਸ਼ਾਦੀ ਦੇ ਪ੍ਰੋਗਰਾਮ ਕਰ ਸਕਣਗੇ। ਤੁਹਾਨੂੰ ਬਹੁਤ ਸਾਰਿਆਂ ਨੂੰ ਜਰਨਲਿਸਟ ਨੂੰ ਪਤਾ ਹੋਣਾ ਕਿ ਉਹ ਬਹੁਤ ਸੋਹਣਾ ਕਮਿਊਨਿਟੀ ਸੈਂਟਰ ਆ, ਬਸ ਪੋਲੀਟੀਕਲ ਉਹਦੇ ਭੇਟ ਚੜਿਆ ਹੋਇਆ ਸੀ, ਤਿੰਨ ਸਾਲਾਂ ਦਾ ਉੱਥੇ ਕੰਮ ਹੀ ਨਹੀਂ ਹੋਣ ਦਿੱਤਾ। ਉਹ ਅਸੀਂ ਹੁਣ ਜ਼ਿੰਮੇਵਾਰੀ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦਾ ਬਹੁਤ ਸਹਿਯੋਗ ਰਿਹਾ, ਮੈਂ ਧੰਨਵਾਦ ਕਰਦੀ ਹਾਂ। ਤੁਹਾਡੀਆਂ ਖਬਰਾਂ ਨੇ ਇੱਕ ਜਿਹੜੀ ਪੋਜ਼ਿਟਿਵ ਵੇਵ ਬਣਾਈ, ਉਹਦੇ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਜੀ। ਤੁਸੀਂ ਦਿਲੋਂ ਸਪੋਰਟ ਕੀਤੀ ਹੈ ਕਿ ਤੁਸੀਂ ਵਾਕਿਆ 'ਚ ਚਾਹਿਆ ਕਿ ਖਰੜ ਦੇ ਵਿੱਚ ਸਿਸਟਮ ਬਦਲੇ। ਐਮਸੀ ਸਾਹਿਬਾਨਾਂ ਦਾ ਜਿਨ੍ਹਾਂ ਨੇ ਸਪੋਰਟ ਕਰਕੇ ਸਰਬਸੰਮਤੀ ਦੇ ਨਾਲ ਪ੍ਰਧਾਨ ਅੰਜੂ ਜੀ ਨੂੰ ਚੁਣਿਆ, ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਚੁਣਿਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ।
ਖਰੜ ਦੇ ਵਿੱਚ ਤਹਿਸੀਲ ਕੰਪਲੈਕਸ ਜਿਹਦਾ ਆਵਾਰਾ ਪਸ਼ੂ ਘੁੰਮ ਰਹੇ ਸੜਕਾਂ ਤੇ।
ਮਾਸਟਰ ਪਲਾਨ ਕਿੱਥੇ ਖੜਿਆ ਮੈਡਮ? ਮੇਨ ਕੰਮ ਮਾਸਟਰ ਪਲਾਨ ਤੋਂ ਸ਼ੁਰੂ ਹੋਣਾ ਹੈ, ਉਹ ਕਿੱਦਾਂ ਕਰਾਂਗੇ ਆਪਾਂ? ਉਹਦੇ ਵਾਸਤੇ ਜਿਹੜੇ ਲੋਕ ਕਹਿੰਦੇ ਰਿਕੁਆਇਰਡ ਟੈਂਡਰ ਹੈਗਾ, ਉਸ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਕਿਵੇਂ ਕਲੀਅਰ ਹੋਇਆ, ਕਿਵੇਂ ਕਰੋਗੇ?
ਈਓ ਈਓ ਸਾਹਿਬ, ਦੇਖੋ ਕੁਝ ਕੰਮ ਅਫਸਰਾਂ ਦੇ ਵੀ ਹੁੰਦੇ ਨੇ।
How will you
ਈਓ ਸਾਹਿਬ, ਤੁਸੀਂ ਥੋੜਾ ਅੱਗੇ ਨੂੰ, ਇਹਨਾਂ ਨੂੰ ਅੱਗੇ ਨੂੰ ਆਉਣ ਦਿਓ ਮੈਨੂੰ। ਇਹ ਹੁਣ he is asking for the master plan of Kharar.
Master ਨੇ ਹੁਣ ਵਰਕ ਆਪਣਾ ਜਿਹੜਾ ਹੈਗਾ ਟੈਂਡਰ ਹੋ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਕੰਪਨੀ ਨੂੰ ਜਾਰੀ ਹੋ ਚੁੱਕੇ, ਹੋ ਗਏ ਹੁਣ ਜਾਰੀ
ਵਰਕ ਆਰਡਰ ਜਾਰੀ ਹੋ ਰਿਹਾ ਹੈ, ਹੋ ਗਏ ਹੈ ਤੇ ਸਾਰਾ ਰੈਡੀ ਹੋ ਗਿਆ।
ਹੁਣ ਐਗਰੀਮੈਂਟ ਕਰਨ ਆਉਣਾ ਬਾਈ ਮੰਡੇ। ਹਾਂਜੀ ਮੈਡਮ।
ਠੀਕ ਹੈ ਜੀ। ਇੱਕ ਜਿਹੜਾ ਕਮਿਊਨਿਟੀ ਸੈਂਟਰ ਦਾ ਕੰਮ ਖੜਾ, ਉਹ ਕਦੋਂ ਤੱਕ ਅੱਸੀ ਲੱਖ ਰੁਪਏ ਹੀ ਰਹਿੰਦਾ, ਉਹਦਾ ਕਦੋਂ ਤੱਕ ਪੂਰੇ ਕਰ ਦਾਂਗੇ?
ਅੱਸੀ ਲੱਖ ਦਾ ਮੈਡਮ ਉਹਦਾ ਉਹਦਾ ਐਸਟੀਮੇਟ ਮੈਂ ਤਾਂ ਤੇ ਨਵੀਂ ਮੀਟਿੰਗ ਆਣੀ ਆਪਣੀ, ਪਾਸ ਕਰਾ ਕੇ।
ਹਾਂਜੀ, ਉਹਦੇ 'ਚ ਪਾ ਦੇਣਾ, ਨਵੀਂ ਮੀਟਿੰਗ 'ਚ ਆਪਾਂ ਪਾ ਰਹੇ ਹਾਂ। ਉਹ ਬੜੀ ਵੱਡੀ ਚੀਜ਼ ਹੈ ਜੀ। ਹੁਣ ਤੁਹਾਡੇ ਸਾਹਮਣੇ ਅੱਜ ਮੈਂ ਮੈਡਮ ਮਾਨ ਆਏ ਹੋਏ ਸੀ, ਉਹ ਆ ਜਾਣ, ਮੁੱਖ ਮੰਤਰੀ ਸਾਹਿਬ ਆ ਜਾਣ, ਇੱਕ ਹੀ ਗੱਲ ਹੈ ਜੀ। ਤੇ ਅੱਜ ਅਸੀਂ ਬੱਸ ਸਟੈਂਡ ਦੀ ਮੰਗ ਵੀ ਰੱਖੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਉਹ ਖਰੜ ਸ਼ਹਿਰ ਦੀ ਜਿਹੜੀ ਮੁੱਖ ਮੰਗ ਨੂੰ ਦੇਖਦੇ ਹੋਏ ਬੱਸ ਸਟੈਂਡ ਦੀ ਜਿਹੜੀ ਸਾਨੂੰ ਦੇਣਗੇ, ਅਸੀਂ ਬੜੇ ਉਹਨਾਂ ਦੇ ਧੰਨਵਾਦੀ ਹੋਵਾਂਗੇ।
ਖਰੜ ਦੇ ਵਿੱਚ ਤਕਸੀਮ
ਮਾਸਟਰ ਪਲਾਨ ਮਾਸਟਰ ਪਲਾਨ ਦੀ ਕਦੋਂ ਕੁ ਤੱਕ ਆਉਣ ਦੀ ਸੰਭਾਵਨਾ? ਲੋਕ ਬੜੇ ਤੰਗ ਨੇ ਜੀ, ਕੋਈ ਮਕਾਨ ਨਹੀਂ ਬਣਾ ਰਿਹਾ ਕਿਸੇ ਬਿਲਡਰਾਂ ਦਾ ਵੀ।
ਕਦੋਂ ਤੱਕ ਫਾਈਨਲ ਕਰ ਦੋਗੇ ਜੀ ਮਾਸਟਰ ਪਲਾਨ, ਕਦੋਂ ਤੱਕ ਆ ਜਾਊਗਾ? ਇਹ ਕਹਿੰਦੇ
ਜਿਹੜਾ ਮਾਸਟਰ ਪਲਾਨ ਹੈਗਾ, ਉਹ ਸਾਢੇ ਪੰਜ ਮਹੀਨੇ ਦੀ ਡੇਟ ਹੈ ਵੈਸੇ ਮਹੀਨੇ ਜਿਹੜਾ ਤਿਆਰ ਕਰਕੇ ਦੇਣਾ, ਡਾਟਾ ਤਿਆਰ ਕਰਕੇ ਦੇਣਾ ਉਹਨੇ।
ਸਾਢੇ ਪੰਜ ਮਹੀਨੇ। ਅੱਛਾ ਜੀ,
ਫਿਰ ਪੁੱਡਾ ਨੇ ਵੀ ਪਲੈਨਿੰਗ ਕਰਨੀ ਉਸ ਤੋਂ ਬਾਅਦ ਹਾਊਸਿੰਗ ਡਿਪਾਰਟਮੈਂਟ।
ਅੱਛਾ ਜੀ। ਸੋ ਇਹ ਉਸ ਤੋਂ ਬਾਅਦ ਪੁੱਡਾ ਨੇ ਪਲੈਨਿੰਗ ਕਰਨੀ ਹੈ, ਥੋੜਾ ਜਿਹਾ ਟਾਈਮ ਤੇ ਇਹਦੇ ਤੇ ਲੱਗੂਗਾ ਹੀ। ਹਾਂਜੀ,
ਤੇ ਇੱਕ ਸੜਕਾਂ ਦਾ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ ਖਰੜ ਦੇ ਵਿੱਚ।
ਮੈਡਮ, ਤਿੰਨ ਸਾਲ ਮੈਡਮ, ਤਿੰਨ ਸਾਲ ਹੋ ਗਏ ਤੁਸੀਂ ਮੈਡਮ ਮੈਡਮ ਤੁਸੀਂ ਤਿੰਨ ਸਾਲ ਹੋ ਗਏ ਜੀ ਕੰਮ ਪਹਿਲਾਂ ਤੁਸੀਂ ਕਹਿੰਦੇ ਵਿਕਾਸ ਨਹੀਂ ਹੈ, ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ ਤਿੰਨ ਸਾਲ ਪਹਿਲਾਂ, ਕਿ ਹੁਣੇ ਕਿਉਂ ਸ਼ੁਰੂ ਕਰੋਗੇ?
ਤੁਸੀਂ ਇਹ ਭੁੱਲ ਜਾਓ ਜੀ, ਸੜਕਾਂ ਦਾ ਬੁਰਾ ਹਾਲ ਹੈ। ਲੈ ਦੱਸ, ਹੁਣ ਫਿਰ ਤੁਸੀਂ ਤਾਂ ਗਲ ਪੈਂਦੇ ਹੋ।
ਨਹੀਂ ਨਹੀਂ, ਗੱਲ ਨਹੀਂ ਪੈਂਦੀ, ਤਿੰਨ ਸਾਲ ਹੋ ਗਏ ਸੀ ਜੀ, ਤੁਸੀਂ
ਮੈਂ
ਮੈਡਮ, ਸੜਕਾਂ ਦੇ
ਪਹਿਲਾਂ ਵੀ ਕਹਿੰਦੇ ਸੀਗੇ।
ਕਹੀ ਤਾਂ ਜਾਨੀ ਆ, ਮੈਂ ਕੀ
ਨਹੀਂ, ਤੁਸੀਂ ਸਾਢੇ ਤਿੰਨ ਸਾਲ ਦਾ ਵੇਰਵਾ ਦੇ ਦਿਓ ਨਾ ਵੀ ਕਿਹੜੇ ਕਿਹੜੇ ਕੰਮ ਕੀਤੇ ਆ।
ਹਾਂਜੀ, ਫੇਰ ਬਸ ਕੀ ਕੀਤਾ ਤੁਸੀਂ ਖੈੜ ਲਈ?
ਹਾਂ ਦੇਖੋ, ਸਾਢੇ ਤਿੰਨ, ਦੇਖੋ ਮੈਂ ਤੁਹਾਡੀ ਗੱਲ ਸਮਝ ਗਈ।
ਪ੍ਰਧਾਨ ਤਾਂ ਚਲੋ ਦੂਜੇ
ਕਜੌਲੀ ਵਾਟਰ ਲਿਆਉਣ ਵਾਲੇ ਆਮ ਆਦਮੀ ਪਾਰਟੀ ਹੈ। ਹੁਣ ਤੱਕ ਸਾਰਿਆਂ ਨੇ ਲੱਡੂ ਵੰਡੇ, ਲੈ ਕੇ ਕੋਈ ਨਹੀਂ ਆਇਆ ਸੀ। ਇੱਕ ਸੌ ਉਣੰਜਾ ਕਰੋੜ ਦਾ ਪ੍ਰੋਜੈਕਟ ਹੈ। S T P sewerage treatment plant ਲਿਆਉਣ ਵਾਲੀ ਆਮ, ਹਾਂਜੀ thank you, ਉਹ ਸਾਰੀ ਆਮ ਆਦਮੀ ਪਾਰਟੀ ਹੈ। ਤੇ ਇੱਕ ਸੀਵਰੇਜ ਟਰੀਟਮੈਂਟ ਪਲਾਂਟ ਸੀ, ਉਹ ਆਪਾਂ ਲੈ ਕੇ ਆਂਦਾ ਜੀ। ਤੀਸਰੇ ਨੰਬਰ ਉੱਤੇ ਬਿਜਲੀ ਦੇ ਗ੍ਰਿਡ ਲਗਭਗ ਪੰਜਾਹ ਕਰੋੜ ਰੁਪਏ ਆਪਾਂ ਚਾਰ ਸੌ ਟਰਾਂਸਫਾਰਮਰ ਨਵੇਂ ਸਰਕਾਰ ਵੱਲੋਂ ਰੱਖੇ ਗਏ ਨੇ, ਦੋ ਗ੍ਰਿਡ ਅਪਗ੍ਰੇਡ ਹੋਏ ਨੇ ਸਿਰਫ ਖਰੜ ਸ਼ਹਿਰ ਸ਼ਹਿਰ ਦੇ ਵਿੱਚ। ਜਿਹੜਾ ਤੁਹਾਨੂੰ ਮੈਂ ਕਮਿਊਨਿਟੀ ਸੈਂਟਰ ਕਿਹਾ, ਉਹ ਅਸੀਂ ਛੇ ਸੱਤ ਮਹੀਨਿਆਂ ਦੇ ਵਿੱਚ ਕੋਸ਼ਿਸ਼ ਖਤਮ ਹੋ ਜਾਏਗਾ, ਛੇ ਸੱਤ ਮਹੀਨਿਆਂ 'ਚ ਤੁਹਾਨੂੰ ਸਮਰਪਿਤ ਕਰ ਦੇਵਾਂਗੇ ਜੀ। ਤੇ ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਟਿਊਬਵੈੱਲ ਦੇ ਕੰਮ ਹੋਰ ਹੋਏ ਨੇ, ਪਰ ਹੁਣ ਗੱਲ ਕੀ ਹੈ ਕਿ ਹੁਣ ਆਪਣੇ ਕੋਲ ਹੌਲੀ ਸੋਲੀ ਪਾਵਰ ਆ ਗਈ ਹੈ। ਉਮੀਦ ਰੱਖਿਓ ਮੈਂ ਕੰਮ ਕਰੂੰਗੀ। ਹੁਣ ਸਾਡੇ ਕੋਲ ਡਿੱਕਾ ਕੋਈ ਨਹੀਂ ਹੈ, ਡਿੱਕੇ ਅੜਦੇ ਆ ਤੇ ਪਰੇਸ਼ਾਨੀ ਹੁੰਦੀ ਹੈ, ਬਿਨਾਂ ਗੱਲ ਤੋਂ ਤੇ ਲਿਖ ਕੇ ਭੇਜ ਦੇਣਾ, ਲਿਖ ਕੇ ਭੇਜ ਦੇਣਾ।
ਪਰ ਪਹਿਲੇ ਅਫਸਰਸ਼ਾਹੀ ਨਹੀਂ ਸੀ ਤੁਹਾਡੇ ਕੋਲ, ਅਫਸਰਸ਼ਾਹੀ ਨਹੀਂ
ਹਾਂਜੀ, ਅਫਸਰਸ਼ਾਹੀ ਉੱਤੇ ਪ੍ਰਧਾਨ ਦੇ ਸਾਈਨ ਤਾਂ ਹੁੰਦੇ ਆ ਨਾ।
ਨਹੀਂ ਸਾਰਾ
ਤੁਹਾਨੂੰ ਜੇ ਮੈਂ ਪ੍ਰਧਾਨ ਬਣਾਦਾ, ਤੁਸੀਂ ਅਕਾਲੀ ਦਲ ਦੇ ਹੋ ਤਾਂ ਤੁਸੀਂ ਡਿੱਕਾ ਤਾਂ ਡਾਓਗੇ ਨਾ।
ਕਈ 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 ਥਾਵਾਂ ਤੇ ਅਫਸਰਸ਼ਾਹੀ ਆਪਣੇ ਆਪ ਕਰੀ ਜਾਂਦੀ ਹੈ।
ਅਫਸਰਸ਼ਾਹੀ ਕਰਕੇ ਤਾਂ ਕੰਮ ਚੱਲੀ ਗਏ ਹੁਣ ਤੱਕ। ਜਿਹੜੇ
ਤੁਸੀਂ ਈਓ ਤਾਂ ਬਦਲਦੇ ਰਹੇ ਕਮਿਟ, ਮਤਲਬ ਜੋ ਵੀ ਸੀ ਸਰਕਾਰ ਦਾ ਸਰਕਾਰ ਦਾ
ਮੈਂ ਨਹੀਂ ਬਦਲਦੀ ਰਹੀ ਕੀ ਉਹਦੀ ਉਹ ਮੇਰੇ ਨਾਂ ਬਾਬੂ ਉਹ ਮੇਰੇ ਉਹ ਬਸ
ਸੇਵਾ ਸਾਹਿਬ
ਈਓ ਤਾਂ ਬਦਲਦੇ ਰਹੇ।
ਮੈਡਮ ਮੈਡਮ ਸਕੂਲ ਦਾ ਇੱਕ ਇੱਕ ਸਕੂਲ ਦਾ ਸਬਜੈਕਟ ਹੈ ਜੀ।
ਉਹ ਬਸ
ਸਕੂਲ ਦਾ ਨਾਂ ਤਾਂ ਉਹ ਨਗਰ ਕੌਂਸਲ ਨਾਲ ਰਿਲੇਟਡ ਹੈ, ਉਹ ਸਿੱਖਿਆ ਵਿਭਾਗ ਦੇ ਅਧੀਨ ਸੀਗਾ।
ਹਾਂਜੀ
ਉਹਦੀ ਬਿਲਡਿੰਗ ਵੀ ਸਿਆਸਤ ਦੀ ਭੇਟ ਚੜੀ ਹੈ।
ਹਾਂਜੀ ਹਾਂਜੀ
ਅੱਜ ਉਹ ਬਿਲਡਿੰਗ ਤੋਂ ਚੱਲ ਕੇ ਕਿ ਇੱਕ ਖਰੜ ਦੇ ਵਿੱਚ
ਕਿਹੜੀ ਕਿਹੜੀ ਵਾਲਾ ਕਹਿ ਰਹੇ ਹੋ?
ਸਰਕਾਰੀ ਸਕੂਲ ਆ ਜੀ, ਸੈਕੰਡ ਬਣ
ਸਰਕਾਰੀ ਸਕੂਲ ਦੇ ਵਿੱਚ ਇੱਕ ਕਲਾਸ ਵਿੱਚ ਦੋ ਦੋ ਬੱਚੇ ਬੈਠਦੇ ਆ।
ਹਾਂਜੀ, ਅੱਛਾ, ਮੈਨੂੰ ਇਹ ਮੈਨੂੰ ਨਾ ਇਹਦਾ ਸਾਰਾ ਵੇਰਵਾ ਦਿਓ ਜੀ, ਆਪਾਂ ਕਰਵਾ ਲੈਂਦੇ ਹਾਂ, ਜ਼ਰੂਰ ਕਰਵਾ ਲੈਂਦੇ।
ਨਵੀਂ ਬਿਲਡਿੰਗ ਬਣ ਚੁੱਕੀ ਹੈ, ਅਧੂਰੀ ਪਈ ਹੈ, ਉਹਨੂੰ ਕਦੋਂ ਕੰਪਲੀਟ ਕਰੋ?
ਮੈਂ ਉੱਥੇ ਸਿੱਖਿਆ ਵਿਭਾਗ ਨਾਲ ਗੱਲ ਕਰਕੇ ਜਿੱਥੇ ਕਮੀ ਆ ਆਪਾਂ ਕਰਵਾ ਲੈਂਦੇ।